ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ SEHAJ vlog ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲੋ ਇੱਧਰ ਸਾਡੇ ਜਸਕਰਨ ਨੂੰ।
ਹੈਲੋ।
ਆ ਗਿਆ ਸੀਗਾ ਕੱਲ ਇਹ ਸ਼ਾਮੀ ਭੂਆ ਕੋਲੋਂ ਤੇ ਉਧਰ ਬੈਠਾ ਸਹਿਜ, ਹੈਲੋ ਕਹਿ।
ਹੈਲੋ।
ਸਾਜਰੇ ਉੱਠ ਕੇ ਹੋ ਗਏ ਤਿਆਰ, ਦਸਤਾਰਾਂ ਸਜਾ ਲੀਆਂ। ਸਜਾਈ ਜਸਕਰਨ ਨੇ ਵੀ ਸੀ, ਪਤਾ ਨਹੀਂ ਲੋਟ ਨਹੀਂ ਬੰਨ ਹੋਈ, ਇਹਨੇ ਖੋਲਤੀ ਜਦੇ ਤੇ ਹੁਣ ਫੇਰ ਟੋਪੀ ਚ ਆ ਗਿਆ। ਤੇ ਬਾਹਰ ਮੌਸਮ ਬਹੁਤ ਖਰਾਬ ਆ, ਧੁੰਦ ਪਈ ਪਈ ਆ ਤੇ ਆਪਣੇ ਕੰਮ ਕਾਰ ਚੱਲ ਰਹੇ ਨੇ। ਮੈਂ ਮਸ਼ੀਨ 'ਚ ਕੱਪੜੇ ਪਾਏ ਹੋਏ ਨੇ, ਕੱਪੜੇ ਧੋ ਰਹੀ ਹਾਂ ਬਾਹਰ। ਤੇ ਇੱਥੇ ਧਰੀ ਹੋਈ ਸੀ ਚਾਹ, ਹੋਰ ਧਰੀ ਆ ਹੁਣ ਦੂਸਰੀ ਵਾਰ ਦੀ। ਤੇ ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ। ਧੁੰਦ ਬਹੁਤ ਆ ਅੱਜ ਤਾਂ, ਧੁੰਦ ਨਾ ਪਾਣੀ ਜਿਹੀ ਵਾਲੀ ਆ, ਗਿੱਲਾ ਕਰਿਆ ਪਿਆ ਸਾਰੇ ਪਾਸੇ। ਦੇਖੋ ਕਿਵੇਂ ਚੋ ਰਹੀ ਹੈ। ਇੱਧਰ ਲਾਈ ਮੇਰੀ ਮਸ਼ੀਨ, ਕੱਪੜੇ ਬਾਲਟੀ 'ਚ ਕੱਢ ਕੱਢ ਰੱਖੀ ਜਾਂਦੇ ਆ, ਇਕੱਠੇ ਘਚਲ ਦਾਂਗੇ। ਤੇ ਠੰਡਾ ਪਾਣੀ ਇੱਧਰ ਹਾਲੇ ਬਹੁਤ ਕੱਪੜੇ ਪਏ ਨੇ, ਇੱਕ ਦੋ ਵਾਰੀ ਦੇ ਦੇ, ਹਾਲੇ ਦੋ ਕੁ ਵਾਰੀ 'ਚ ਪੈ ਜਾਣਗੇ। ਘਚਲ ਘਚਲ ਕੇ ਰੱਖ ਲਏ। ਬਾਕੀ ਚਲੋ ਜੀ, ਇੰਨੇ ਹਾਲੇ ਰੋਟੀ ਪਾਣੀ ਦਾ ਕਰ ਲੈਂਦੇ ਆ, ਫੇਰ ਬਾਕੀ ਕੰਮ ਫੇਰ ਕਰਦੇ ਆ। ਹਾਲ ਝਾੜੂ ਵਗੈਰਾ ਤਾਂ ਲੱਗਣਾ ਨਹੀਂ, ਗਿੱਲਾ ਹੀ ਬਹੁਤ ਆ ਬਾਹਰ, ਥੱਲੇ ਵਿਹੜਾ ਵੀ ਗਿੱਲਾ ਹੋਇਆ ਪਿਆ, ਇੰਨਾ ਪਾਣੀ ਗਿਰਿਆ ਪਿਆ। ਇਹਨਾਂ ਨੂੰ ਮੈਂ ਕਿਹਾ ਬਹਿ ਜਾਓ, ਬੈਠ ਨਹੀਂ ਸਕਦੇ ਹੈਗੇ ਰਜਾਈਆਂ 'ਚ ਇਹ, ਬਸ ਐਂ ਭੱਜੇ ਫਿਰੀ ਜਾਂਦੇ ਨੇ ਬਾਹਰ। ਕੀ ਕਹਿੰਦਾ ਇਹ? ਬਾਹਰ ਇੰਨੀ ਪਾਣੀ ਜੇ ਗਿਰਦਾ ਮੀਂਹ ਦਾ, ਬਾਹਰ ਨੂੰ ਭੱਜੀ ਜਾਂਦਾ। ਬਹਿ ਜਾ ਅੰਦਰ ਜਸਕਰਨ, ਰਜਾਈ 'ਚ ਵੜ ਜਾਓ। ਕੀ ਹੋ ਗਿਆ ਹੁਣ ਤੁਹਾਨੂੰ? ਲੈ ਬਸ ਕਰੋ, ਅਲਤਾ ਨਾ ਕਰੋ ਨਾ। ਸਹਿਜ, ਸਹਿਜ ਹਟ ਜਾ।
ਆਏ ਓਏ।
ਇੰਨਾ ਕਿੰਨਾ ਕੁ ਮਾਰਿਆ ਤੇਰੇ, ਇੰਨਾ ਮੋਟਾ ਤਾਂ ਕੋਈ ਪਾਇਆ।
ਜਿੰਨਾ ਚਿਰ ਗਿਆ ਹੋਇਆ ਸੀਗਾ ਓਨਾ ਚਿਰ ਮਜ਼ਾ ਸੀਗਾ।
ਹਾਂ,
ਆ ਗਿਆ।
ਖੰਘ ਹੋਈ ਪਈ।
ਦੇਖੀ ਅੱਗੇ ਵੀਡੀਓ ਬਣਾ ਕੇ ਦੇਖਾਂ ਮਾੜੀ।
ਲਓ ਜੀ, ਆਪਾਂ ਲੱਗ ਬੰਦ ਕਰ ਚੱਲ ਫਿਰ ਕੀ ਕਰ ਮੂਲੀਆਂ ਕਿੰਨੀ ਕਹਿ ਹਨਾ, ਕਿੰਨੀਆਂ ਵਧੀਆ ਹੋ ਗਈਆਂ ਆਪਣੀਆਂ।
ਹਾਂ।
ਲਓ ਜੀ, ਆਪਾਂ ਲੱਗੇ ਮੂਲੀਆਂ ਕੱਦੂਕਸ ਕਰਨ। ਅੱਜ ਬਣਾਵਾਂਗੇ ਮੂਲੀਆਂ ਵਾਲੇ ਪਰੌਂਠੇ। ਹੁਣ ਤਾਂ ਬਸ ਪਰੌਂਠੇ ਹੀ ਚੱਲੀ ਜਾਣੇ ਆ ਹਨਾ।
ਹੋਰ।
ਕੱਲ ਸਾਇਜ਼ ਕਹਿੰਦਾ ਮੇਥੀ ਵਾਲੇ ਦਾ, ਮੇਥੀਆਂ ਵਾਲੇ ਕੱਲ ਉਹ ਬਣਾਏ, ਅੱਜ ਕਹਿੰਦੇ ਮੂਲੀਆਂ ਵਾਲੇ ਖਾਣੇ ਨੇ। ਮੂਲੀਆਂ ਬਹੁਤ ਜ਼ਿਆਦਾ ਹੋ ਗਈਆਂ ਹੁਣ ਆਪਣੇ, ਵਾਧੂ ਮੂਲੀਆਂ ਨੇ। ਹੁਣ ਆਪਾਂ ਨੇ ਅੱਜ ਮੂਲੀਆਂ ਵਾਲੇ ਲਾਉਣੇ ਨੇ। ਚਲੋ ਜੀ, ਕਰ ਲਈਏ ਕੱਦੂਕਸ, ਫੇਰ ਲਾਵਾਂਗੇ।
ਕੱਢਦਾ ਮਨ।
ਲੈ ਪਰਾਂਠਾ।
ਲਓ ਜੀ, ਇੰਨੇ ਸਾਰੇ ਕੱਪੜੇ ਧੋ ਕੇ ਆਪਣੇ ਧੋ ਕੇ ਇੱਧਰ ਰੱਖ ਤੇ, ਤੇ ਪਤਲੇ ਜਿਹੇ ਇੱਧਰ ਪਾ ਤੇ ਨੇਕਾਂ ਤੇ। ਬਾਕੀ ਹੁਣ ਥੋੜ੍ਹੀ ਜਿਹੀ ਹਵਾ ਚੜੀ ਆ, ਲੱਗਦਾ ਵੀ ਸੂਰਜ ਨਿਕਲਿਆ ਹੋਊ, ਚਮਕਾਰਾ ਜਿਹਾ ਹੋਇਆ ਹੋਇਆ। ਕੱਪੜੇ ਸੁੱਕਣੇ ਪਾ ਕੇ ਆਉਂਦੇ ਥੱਲੇ ਲੈ ਕੇ ਜਾਂਦੇ ਕੱਪੜੇ। ਲਓ ਜੀ, ਹੁਣ ਧੁੱਪਾਂ ਨਿਕਲੇ ਆ, ਜਾ ਕੇ 2:30 ਵਜੇ ਨਿਕਲੇ ਦੀ, 2:30-3 ਵਜੇ ਸੂਰਜ ਨਿਕਲਿਆ। ਚਲੋ ਹੁਣ ਕੱਪੜੇ ਵਗੈਰਾ ਸੁੱਕ ਜਾਣਗੇ, ਖਾਸੀ ਭਾ ਹੋ ਗਏ ਤੇ ਭਰ ਗਿਆ ਸਾਰਾ ਕੁਛ, ਸੁੱਤੇ ਪਏ ਨੇ। ਚਲ ਸੁੱਕ ਜਾਣਗੇ ਹੁਣ ਮਾੜੇ ਮੋਟੇ, ਬਾਕੀ ਕੱਲ੍ਹ ਨੂੰ ਸੁੱਕ ਜਾਣਗੇ। ਤੇ ਇੱਧਰ ਮੈਂ ਇੱਥੇ ਬੈਠੀ ਸੀਗੀ ਧੁੱਪਾਂ, ਸਬਜ਼ੀ ਲੈ ਕੇ ਆਈ। ਹੁਣ ਸਬਜ਼ੀ ਵਾਲਾ ਭਾਈ ਆਇਆ ਸੀਗਾ, ਗਾਜਰ, ਮਟਰ ਤੇ ਗੋਭੀ। ਦੇਖਦੇ ਹੁਣ ਗੋਭੀ ਬਣਾ ਲਾਂਗੇ, ਕਿਉਂਕਿ ਹੁਣ ਪੱਠਿਆਂ ਦਾ ਟਾਈਮ ਵੀ ਹੋ ਗਿਆ, ਪੱਠੇ ਵੀ ਚੁਗਾਉਣੇ ਨੇ। ਫਿਰ ਜੇ ਆਹ ਛਿੱਲਣ ਬਹਿ ਗਏ ਤਾਂ ਟਾਈਮ ਬਹੁਤ ਲੱਗ ਜਾਣਾ। ਇਹ ਕੱਲ੍ਹ ਨੂੰ ਛਿੱਲਾਂਗੇ ਤੇ ਇਹ ਛੇਤੀ ਛਿੱਲ ਹੋ ਜੂਗੀ ਤੇ ਇਹੀ ਬਣਾਉਂਦੇ ਆ। ਪਹਿਲਾਂ ਮੈਂ ਪੱਠੇ ਚੁਕਾ ਕੇ ਲੈ ਕੇ ਆਉਂਦੀ ਹਾਂ, ਬਾਹਰ ਨੂੰ ਚੱਲਦੇ ਨਾਲ ਤੁਹਾਨੂੰ ਘੁਮਾ ਕੇ ਲੈ ਕੇ ਆਉਂਦੇ ਹਾਂ। ਦੇਖੋ, ਆਪਣੇ ਮਟਰਾਂ ਨੇ ਫੁੱਲ ਕੱਢ ਲਏ, ਕੋਈ ਕੋਈ ਨਿਕਲਿਆ ਹਾਲੇ। ਇੱਕ ਕਰ ਲੈ ਇਹਨੇ, ਚੁਕਾਉਣੀ ਆ ਮੈਂ ਆ ਕੇ। ਬਸ ਹੁਣ ਲੱਗੇ ਆਉਣਗੇ ਫੁੱਲ ਤਾਂ ਨਿਕਲੇ। ਮੈਂ ਕਿਹਾ ਹੁਣ ਧੁੱਪਾਂ ਜਿਹੀ ਨਿਕਲਣੇ ਸ਼ਾਇਦ ਫਿਰ ਲੱਗਣਗੇ। ਬਾਹਰ ਤਾਂ ਧੁੱਪਾਂ ਵਧੀਆ ਲੱਗਦੀ ਆ। ਹੈਂ? ਲਓ ਜੀ, ਇੱਥੇ ਮੈਂ ਲੱਗੀ ਸੀਗੀ ਸਬਜ਼ੀ ਗਰਮ ਕਰਨ, ਰੋਟੀ ਖਾਣੀ ਆ ਮੈਂ, ਬਾਕੀ ਬੱਚਿਆਂ ਨੇ ਖਾ ਲਈ, ਮੈਂ ਹੀ ਰਹਿੰਦੀ ਸੀਗੀ। ਤੇ ਟਾਈਮ ਇੱਥੇ 7:15 ਦਾ ਹੋ ਗਿਆ। ਬਸ ਉਸ ਤੋਂ ਬਾਅਦ ਕੋਈ ਬਲੌਗ ਨਹੀਂ ਬਣਿਆ ਹੈਗਾ। ਫਿਰ ਸਬਜ਼ੀ ਵਗੈਰਾ ਚੀਰ ਕੇ ਬਣਾਈ ਤੇ ਸਬਜ਼ੀ ਬਣਾਈ ਅੱਜ ਫੁੱਲ ਗੋਭੀ ਦੀ, ਤੇ ਬੱਚਿਆਂ ਨੇ ਰੋਟੀ ਖਾ ਲਈ, ਮੈਂ ਹੀ ਰਹਿੰਦੀ ਹਾਂ ਹੁਣ। ਇੰਨਾ ਹੀ ਜ਼ਿਆਦਾ ਧੁੰਦ ਆ ਗਈ ਆਪਣੇ, ਬਹੁਤ ਜ਼ਿਆਦਾ ਠੰਡ ਹੋਈ ਪਈ ਆ। ਤੇ ਤੁਹਾਨੂੰ ਦਿਖਾ ਕੇ ਲੈ ਕੇ ਆਉਂਦੀ ਮੈਂ ਬਾਹਰ ਕਿੰਨੀ ਧੁੰਦ ਆਈ ਪਈ ਆ ਆਪਣੇ, ਬਹੁਤ ਜ਼ਿਆਦਾ ਧੁੰਦ ਆਈ ਪਈ ਆ। ਜਦ ਮੇਰੀ ਸਬਜ਼ੀ ਗਰਮ ਹੁੰਦੀ ਹੈ। ਦੇਖੋ, ਇੰਨੀ ਜ਼ਿਆਦਾ ਧੁੰਦ ਆਈ ਪਈ ਆ, ਕੁਛ ਨਹੀਂ ਦਿਖਦਾ ਹੈਗਾ, ਬਹੁਤ ਜ਼ਿਆਦਾ ਧੁੰਦ ਆ ਗਈ। ਧੁੰਦ ਤਾਂ 5:15 ਪੈਣ ਲੱਗ ਗਈ ਸੀਗੀ। ਕੁਛ ਨਹੀਂ ਦਿਖਦਾ ਹੈਗਾ ਬਾਹਰ। ਹੋਰ ਹਨੇਰੇ ਜਿਹੀ ਧੁੰਦ ਹੋਈ ਪਈ ਆ, ਸਵੇਰ ਨੂੰ ਵੀ ਐਵੇਂ ਹੀ ਹੁੰਦੀ ਆ, ਇੱਕ ਲਖਤ ਆ ਜਾਂਦੀ ਆ ਧੁੰਦ। ਇਹ ਹਨੇਰ ਘੁੱਪ ਹੋਇਆ ਪਿਆ ਬਾਹਰ, ਠੰਡੀ ਹਵਾ ਨਾਲ ਚੱਲਦੀ ਆ, ਨਾਲੇ ਧੁੰਦ ਪਈ ਪਈ ਆ। ਹਾਲੇ ਸਹਿਜਪ੍ਰੀਤ ਜਾਣ ਨੂੰ ਫਿਰਦਾ ਸੀਗਾ, ਕਹਿੰਦਾ ਮੰਮੀ ਮੈਂ ਜਾਇਆ ਵਾਂ ਗੁਰਦੁਆਰਾ ਸਾਹਿਬ। ਜਸਕਰਨ ਤਾਂ ਸਾਜਰੇ ਚਲੇ ਗਿਆ ਸੀਗਾ। ਦੇਖ ਇਹਨੂੰ ਕੀ ਕੰਮ ਛਿੜਿਆ ਹੈ, ਫਿਰਦਾ ਇੱਥੇ ਵੀ ਜਾ ਕੇ ਬਹਿ ਜਾ ਅੰਦਰ, ਧੁੰਦ 'ਚ ਫਿਰਨ ਲੱਗਿਆ। ਜਸਕਰਨ ਤਾਂ ਸਾਜਰੇ ਜਾ ਕੇ ਮੁੜਿਆ ਆਇਆ ਸੀਗਾ ਤੇ ਸਹਿਜ ਕਹਿੰਦਾ ਸੀਗਾ, ਕਹਿੰਦਾ ਮੈਂ ਜਾਇਆ ਵਾਂ, ਤੇ ਮੈਂ ਕਿਹਾ ਵੀ ਤੂੰ ਮੁੜ ਕੇ ਕਿਵੇਂ ਆਏਂਗਾ ਹਨੇਰੀ ਧੁੰਦ ਦੇ ਵਿੱਚ? ਫਿਰ ਮੈਂ ਜਾਣ ਨਹੀਂ ਦਿੱਤਾ ਹੈਗਾ ਉਹ।
ਕੁਛ ਦਿਖਾਈ ਤਾਂ ਦਿੰਦਾ ਨੀਗਾ। ਮੈਂ ਕਿਹਾ ਵੀ ਅੱਗੇ ਤਾਂ ਚੱਲ ਲਾਈਟਾਂ ਦਾ ਹੁੰਦਾ ਚਾਨਣਾ ਸੜਕ 'ਤੇ, ਵੀ ਆਉਂਦਾ ਜਾਂਦਾ ਦਿਖਦਾ ਅਗਲਾ, ਪਰ ਉੱਤੇ ਤਾਂ ਹਨੇਰ ਹੋਇਆ ਪਿਆ, ਦਿਖਣਾ ਵੀ ਹੈ ਨਹੀਂ ਤੀਗਾ। ਤਾਂ ਹੀ ਫਿਰ ਮੈਂ ਇਹਨੂੰ ਜਾਣ ਨਹੀਂ ਦਿੱਤਾ ਹੈਗਾ। ਇਹਨੂੰ ਠੰਡ ਨਹੀਂ ਲੱਗਦੀ? ਜਾ ਕੇ ਬਹਿ ਜਾ ਅੰਦਰ, ਬੈਠਾ ਇੱਥੇ। ਜਦ ਮੈਂ ਹੁਣ ਕੁੰਡਾ ਲਾ ਲੈਣਾ, ਫੇਰ ਜਾਣਾ ਇਹਨੇ ਅੰਦਰ। ਜਾ ਭੱਜ ਜਾ। ਗੁਰਦੁਆਰਾ ਸਾਹਿਬ ਆਪਣੇ ਨੇ ਪਾਠ ਖੁੱਲ੍ਹੇ ਹੋਏ ਆ, ਅਖੰਡ ਪਾਠ, ਗੁਰੂ ਨਾਨਕ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਆਉਂਦਾ ਨਾ, ਉਹਦੇ ਕਰਕੇ ਪਾਠ ਖੁੱਲ੍ਹਿਆ ਹੋਇਆ, ਤਾਂ ਕਰਕੇ ਸਹਿਜਪ੍ਰੀਤ ਜਾਣ ਨੂੰ ਫਿਰਦਾ ਸੀਗਾ। ਤੇ ਚਲੋ ਜੀ, ਮੈਂ ਖਾ ਲਾਂ ਰੋਟੀ, ਉਸ ਤੋਂ ਬਾਅਦ ਫਿਰ ਦਹੀਂ ਦਾ ਕਰਨਾ, ਦਹੀਂ ਜਮਾ ਦੂੰਗੀ। ਚਲੋ ਜੀ, ਠੰਡ ਬਹੁਤ ਆ, ਰੋਟੀ ਪਾਣੀ ਖਾ ਕੇ ਰਜਾਈਆਂ 'ਚ ਵੜੀਏ। ਭਾਂਡੇ ਮੈਂ ਮਾਂਜ ਤੇ, ਮੇਰੇ ਹੀ ਰਹਿੰਦੇ ਨੇ ਆਹ। ਚਲੋ ਜੀ, ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਬਲੌਗ ਪਸੰਦ ਆਇਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। Okay, bye bye.